ਤੇ ਇਹ ਬੇਟੀ ਬਾਹਲੀ ਸੀਰੀਅਸ ਸੀਗੀ। ਇੱਥੇ ਐਤਵਾਰ ਪ੍ਰੇਅਰ ਹੋਈ, ਜਦੋਂ ਇਹਦੇ ਘਰੇ ਗਿਆ ਤਾਂ ਵਿਸ਼ਵਾਸ ਕਰਨਾ, ਸਾਰਾ ਜਾਦੂ ਟੋਣਾ ਸੀ ਇਹਦੇ ਉੱਪਰ, ਕੀਤਾ ਕਰਾਇਆ ਸੀ, ਖਵਾਇਆ ਹੋਇਆ ਸੀ, ਜਿਹੜਾ ਕੁਝ ਖਾਧਾ ਖਵਾਇਆ ਸੀ। ਤੇ ਐਤਵਾਰ ਪ੍ਰੇਅਰ ਤੋਂ, ਸੌਰੀ, ਜਦੋਂ ਐਤਵਾਰ ਇੱਥੇ ਪ੍ਰੇਅਰ ਹੋਈ ਔਰ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਘਰੇ ਗਏ, ਵਿਜ਼ਿਟ ਕੀਤਾ, ਪ੍ਰੇਅਰ ਕੀਤੀ। ਤੇ ਹੁਣ ਬੇਟੀ ਕਿਵੇਂ ਤੂੰ?
ਠੀਕ ਹੈ, ਪ੍ਰਭੂ ਨੇ ਚੰਗਾ ਕੀਤਾ ਹੁਣ ਮੈਨੂੰ।
ਸਹੀ ਦੱਸੀ।
ਹਾਂਜੀ, ਮੈਂ ਬੜੀ ਤੰਗ ਹੈਗੀ ਸੀ ਮੈਨੂੰ ਬਹੁਤ।
ਇਹਨੂੰ ਕੋਈ ਪਤਾ ਨਹੀਂ ਸੀ ਮੇਰੇ ਨਾਲ ਕੀ ਹੁੰਦਾ ਪਿਆ। ਤੇ ਜਦੋਂ ਮੈਂ ਦੁਆ ਕੀਤੀ ਤੇ ਕੋਈ ਲੰਗੜੀ ਆ ਜਾਵੇ, ਸਮਝ ਲੱਗੀ, ਤੇ ਕਦੇ ਕੋਈ ਆ ਜਾਵੇ, ਕਦੇ ਕੋਈ ਆ ਜਾਵੇ। ਇਹਨਾਂ ਦੇ ਬੱਚੇ ਇੰਨਾ ਕੋਈ ਇਹ ਪਰਿਵਾਰ ਪਰੇਸ਼ਾਨ ਸੀ। ਅਸੀਂ ਜਦੋਂ ਗਏ, ਅਸੀਂ ਗੱਡੀ ਦੇ ਵਿੱਚ ਗੱਲ ਕਰ ਰਹੇ ਸੀ, ਇਹਨਾਂ ਦੇ ਬੱਚਿਆਂ ਨੇ ਵੀ ਮਜ਼ਾਕ ਬਣਾ ਲਿਆ ਹੋਇਆ ਸੀ ਕਿ ਦੁਸ਼ਟ ਆਤਮਾ ਇੰਨਾ ਕੁ ਇਸ ਭੈਣ ਨੂੰ, ਬੇਟੀ ਨੂੰ ਤੰਗ ਕਰਦੀ ਸੀ। ਇਦਾਂ ਹੀ ਸੀ ਪੁੱਤਰ ਇਹ।
ਹਾਂਜੀ,
ਇਹਨਾਂ ਨੇ ਬੱਚਿਆਂ ਨੇ ਵੀ ਮਜ਼ਾਕ ਕਰਨਾ ਸ਼ੁਰੂ ਕੀਤਾ। ਤੇ ਜਦੋਂ ਇਹਦੇ ਤੇ ਦੁਸ਼ਟ ਆਤਮਾ ਦਾ ਅਟੈਕ ਤੇ ਇਹਦੇ ਬੱਚੇ ਹੱਸ ਰਹੇ ਤੇ ਬਾਹਰ ਆਏ ਦੌੜੇ ਦੌੜੇ। ਮੈਂ ਕਿਹਾ ਇਹ ਕੀ ਕਹਿੰਦੇ? ਜਦੋਂ ਮੈਂ ਸਿਸਟਮ ਨੂੰ ਦੇਖਿਆ, ਮੈਂ ਕਿਹਾ ਮਾਹੌਲ ਹੀ ਇਦਾਂ ਦਾ ਬਣ ਚੁੱਕਿਆ, ਪਤਾ ਨਹੀਂ ਇਹ ਦੋ ਸਾਲ ਤੋਂ, ਚਾਰ ਸਾਲ ਤੋਂ, ਪੰਜ ਸਾਲ ਤੋਂ ਕਿੰਨੇ ਟਾਈਮ ਤੇ ਬੇਟੀ ਔਖੀ,
ਬੜੀ ਬਹੁਤ ਦਿਨ ਹੋ ਗਏ ਮੈਨੂੰ।
ਤੇ ਇਹ ਇਹਦੇ ਵੱਸ ਕੁਛ ਵੀ ਨਹੀਂ ਸੀਗਾ। ਲੇਕਿਨ ਜਦੋਂ ਮੈਂ ਪ੍ਰੇਅਰ ਕੀਤੀ, ਪ੍ਰੇਅਰ ਕਰਨ ਤੋਂ ਬਾਅਦ ਇਹਨੂੰ ਉੱਪਰ ਛਾਲ ਆਉਣੀਆਂ ਸ਼ੁਰੂ ਹੋਈਆਂ। ਉੱਪਰ ਛਾਲ ਦੇ ਵਿੱਚ ਬਲੈਕ ਬਲੈਕ ਕੁਛ ਇਦਾਂ ਦਾ ਆਉਣਾ ਸ਼ੁਰੂ ਹੋਇਆ। ਔਰ ਜਦੋਂ ਪ੍ਰੇਅਰ ਕਰ ਰਹੇ ਤਾਂ ਪ੍ਰੇਅਰ ਕਰਨ ਤੋਂ ਬਾਅਦ ਪ੍ਰਭੂ ਨੇ ਇਸ ਬੇਟੇ ਨੂੰ ਡਿਲੀਵਰ ਕੀਤਾ। ਜਦੋਂ ਆਜ਼ਾਦ ਕੀਤਾ, ਉਸ ਤੋਂ ਬਾਅਦ ਪ੍ਰਭੂ ਨੇ ਇਹਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ। ਜਿਸ ਦਿਨ ਪਹਿਲੇ ਦਿਨ ਇਹਨੂੰ ਸਟੇਜ ਦੇ ਉੱਪਰ ਲਿਆ ਕੇ ਪਾਇਆ ਸੀ ਨਾ, ਤੇ ਇਹ ਲੰਬੀ ਪਈ ਹੋਈ ਸੀ। ਇਦਾਂ ਹੀ ਸੀ ਪੁੱਤਰਾ, ਇਹਨੂੰ ਕੋਈ ਪਤਾ ਨਹੀਂ।
ਹਾਂਜੀ,
ਜੇ ਮੈਂ ਕਹਿੰਦਾ ਸੀ ਖੜਾ ਕਰ, ਤੇ ਇਹਨੂੰ ਖੜਾ ਹੋਣ ਦੀ ਵੀ ਇਹਦੇ ਕੋਲ ਸ਼ਕਤੀ ਨਹੀਂ ਸੀਗੀ।
ਮੈਨੂੰ ਬਹੁਤ ਕੁਛ ਹੁੰਦਾ ਸੀ ਵੀ ਮੈਨੂੰ ਕੁਛ ਰੋਟੀ ਨਹੀਂ ਪਚਦੀ ਸੀ ਤੇ ਮੇਰੇ ਪਿੰਡੇ ਨੂੰ ਹੀ ਸੂਈਆਂ ਵੱਜਦੀਆਂ ਸੀ। ਮੈਂ ਬਹੁਤ ਹੀ ਮੈਂ ਕਹਿੰਦੀ ਸੀ ਮੈਂ ਨਹੀਂ ਬਚਦੀ। ਇਹਨਾਂ ਮੈਨੂੰ ਉੱਥੇ ਪ੍ਰਾਰਥਨਾ ਕਰਾਈ ਸੀ ਫੋਨ ਤੇ, ਤੇ ਮੈਨੂੰ ਪ੍ਰਭੂ ਨੇ ਠੀਕ ਕੀਤਾ। ਤੇ ਮੈਨੂੰ
ਤਾਂ ਇਹ ਪੁੱਤਰਾ ਕਿੰਨਾ ਚਿਰ ਹੋਇਆ ਆਂਦੇ ਨੂੰ?
ਸਾਨੂੰ ਅੱਜ ਅੱਠ ਦਿਨ ਹਫ਼ਤਾ ਹੀ ਹੋਇਆ, ਥੋੜੇ ਦਿਨ ਹੋਏ ਮੈਨੂੰ
ਸਮਝ ਲੱਗੀ? ਸਮਝ ਲੱਗੀ ਕਿ ਨਹੀਂ? ਖੁਦਾ ਕੀ ਨਹੀਂ ਕਰ ਸਕਦਾ। ਤਾਂ ਪੁੱਤਰਾ ਰੱਬ ਨੇ ਤੈਨੂੰ ਚੰਗਾ ਕੀਤਾ, ਚੰਗਿਆਈ ਸਾਰੀ ਜ਼ਿੰਦਗੀ ਆਦੇ ਕੋਲ ਬਚਾ ਕੇ ਰੱਖੀ, ਬਣਾ ਕੇ ਰੱਖੀ ਚੰਗਿਆਈ।
ਕੀਤਾ। ਪਰਮੇਸ਼ਰ ਨੇ ਮੈਨੂੰ ਚੰਗਾ ਕੀਤਾ।
ਵਚਨ ਦੇ ਖਾੜ ਜੀ, ਦੁਨੀਆ ਭਾਵੇਂ ਜੋ ਮਰਜ਼ੀ ਤੈਨੂੰ ਕਹੀ ਜੇ, ਇਸ ਗੱਲ ਨੂੰ ਨੋਟ ਕਰ ਲਈ।
ਮੈਨੂੰ ਰੋਟੀ ਦੀ ਬੁਰਕੀ ਨਹੀਂ ਲੰਘਦੀ ਸੀ, ਮੈਂ ਰੋਟੀ ਬੁਰਕੀ ਖਾਂਦੀ ਸੀ ਤੇ ਬਾਹਰ ਆਉਂਦੀ ਸੀ, ਉੱਪਰ ਛਾਲ ਆਉਂਦੀ ਸੀਗੀ।
ਹਾਲੇਲੂਇਆ।
ਹਾਲੇਲੂਇਆ।
ਫਿਰ
ਪਰਮੇਸ਼ਰ ਨੇ ਚੰਗਾ ਕੀਤਾ ਤੇ ਮੈਨੂੰ ਇਹ ਰੋਟੀ ਵੀ ਚੰਗੀ ਲੱਗਣ ਲੱਗ ਪਈ, ਵਧੀਆ ਲੱਗਦੀ ਰੋਟੀ।
ਜਿਸ ਦਿਨ ਤੁਸੀਂ ਚਰਚ ਆਏ ਸੀ, ਤੁਹਾਡੇ ਕੋਲ ਰੋਟੀ ਖਾਧੀ ਜਾਂਦੀ ਸੀ ਕਿ ਨਹੀਂ?
ਨਹੀਂ ਖਾਧੀ ਜਾਂਦੀ ਸੀ, ਪਾਣੀ ਵੀ ਨਹੀਂ ਜਾਂਦਾ ਸੀਗਾ।
ਸਮਝ ਲੱਗੀ? ਤੇ ਇੱਥੇ ਰਾਤ ਇਹਨਾਂ ਨੇ ਅੱਧਾ ਫੁਲਕਾ ਖਾਧਾ, ਥੋੜੇ ਜਿਹੇ ਚੌਲ ਲਿੱਤੇ, ਰੋਟੀ ਬਣਾਈ ਔਰ ਇਹਨਾਂ ਨੇ ਥੋੜੇ ਚੌਲ ਖਾਧੇ ਗਏ। ਉਸ ਤੋਂ ਬਾਅਦ ਘਰੇ ਜਦੋਂ ਵਾਪਸ ਗਏ, ਪ੍ਰਭੂ ਨੇ ਇਹਨਾਂ ਨੂੰ ਚੰਗਿਆ ਕੀਤਾ। ਅੱਜ ਹੁਣ
ਅੱਜ ਪਰਮੇਸ਼ਰ ਨੇ ਚੰਗਾ ਕੀਤਾ, ਵਧੀਆ।
ਝੂਠ ਤਾਂ ਨਹੀਂ?
ਨਹੀਂ, ਸੱਚ ਹੈ।
ਵੇਖ ਲਓ, ਸਮਝ ਲੱਗੀ? ਕਈ ਲੋਕ ਵਿਸ਼ਵਾਸ ਨਹੀਂ ਕਰਦੇ, ਕਹਿੰਦੇ ਨੇ ਪਤਾ ਨਹੀਂ ਕੀ। ਭੈਣ ਜੀ, ਕਦੇ ਸਾਨੂੰ ਮਿਲੇ ਸੀ ਤੁਸੀਂ ਪਹਿਲਾਂ?
ਨਹੀਂ ਜੀ।
ਕਦੇ ਜਾਣ ਪਛਾਣ ਹੋਈ ਹੋਵੇ, ਕਦੇ ਫੋਨ ਤੇ ਕੋਈ ਗੱਲਬਾਤ ਹੋਈ ਹੈ?
ਨਾ ਜੀ, ਕੁਛ ਨਹੀਂ, ਪਤਾ ਹੀ ਨਹੀਂ ਸੀ।
ਕਦੇ ਵੀ ਨਹੀਂ ਪਤਾ ਹੈਗਾ। ਸਮਝ ਲੱਗੀ? ਇਹ ਕੌਣ ਚੰਗਾ ਕਰਨ ਵਾਲਾ?
ਪਰਮੇਸ਼ਰ।
ਖੁਦਾਵੰਦ ਯਿਸੂ ਮਸੀਹ। ਤੇ ਇਸ ਬੇਟੀ ਆਈ, ਇਹਨੇ ਇਹੀ ਕਿਹਾ, ਮੈਂ ਹੁਣ ਸਭ ਕੁਝ ਦੇਖ ਲਿਆ, ਮੈਂ ਪ੍ਰਭੂ ਤੇ ਵਿਸ਼ਵਾਸ ਕਰਦੀ ਹਾਂ।
ਵਿਸ਼ਵਾਸ ਕੀਤਾ ਮੈਂ ਪ੍ਰਭੂ ਤੇ।
ਤੇ ਕਿੱਥੋਂ ਆ ਰਹੇ ਹੋ ਪੁੱਤਰ ਇਹ?
ਹਬੀਬ ਵਾਲੇ ਚ।
ਸਮਝ ਲੱਗੀ? ਫਿਰੋਜ਼ਪੁਰ ਦੇ ਲਾਗੇ ਤੋਂ ਆ ਰਹੇ ਨੇ। ਜੇ ਇੰਨੀ ਦੂਰ ਤੋਂ ਆ ਰਹੇ ਨੇ ਤੇ ਪ੍ਰਭੂ ਨੇ ਇਹਨਾਂ ਦੀ ਲਾਈਫ 'ਚ ਕੁਝ ਕੰਮ ਕੀਤਾ ਔਰ ਇਹਨਾਂ ਦੇ ਨਾਲ ਕੁਝ ਪਰਿਵਾਰ ਨਵਾਂ ਆਇਆ, ਉਹ ਕੌਣ ਨੇ?